ਕਿਹਾ ਜਾਂਦਾ ਹੈ ਕਿ ਛੋਟੇ ਬੱਚੇ ਕਦੇ ਵੀ ਝੂਠ ਨਹੀਂ ਬੋਲਦੇ, ਇਸ ਲਈ ਉਹਨਾਂ ਦੀ ਅਦਾਲਤ ਦੇ ਵਿੱਚ ਗਵਾਹੀ ਚੱਲ ਜਾਂਦੀ ਹੈ ਅਤੇ ਇਸ ਕਰਕੇ ਉਹਨਾਂ ਤੇ ਭਰੋਸਾ ਵੀ ਕੀਤਾ ਜਾ ਸਕਦਾ ਹੈ। ਇੱਦਾਂ ਹੀ ਇੱਕ ਛੋਟਾ ਜਿਹਾ ਬੱਚਾ ਸੀ ਜਿਸ ਦੇ ਸਾਹਮਣੇ ਬਹੁਤ ਸਾਰੇ ਮੀਡੀਆ ਵਾਲਿਆਂ ਦੇ ਮਾਈਕ ਲੱਗੇ ਹੋਏ ਸੀ, ਉਸ ਤੋਂ ਸਵਾਲ ਜਵਾਬ ਕਰ ਰਹੇ ਸੀ। ਉਸ ਛੋਟੇ ਜਿਹੇ ਬੱਚੇ ਨੇ ਕਿਹਾ ਕਿ ਜਦੋਂ ਪਹਿਲਗਾਮ 'ਚ ਗੋਲੀਆਂ ਚੱਲ ਰਹੀਆਂ ਸੀ, ਉਸ ਵਕਤ ਉਸ ਦਾ ਪਰਿਵਾਰ ਅਤੇ ਲਗਭਗ ਵੀਹ ਤੋਂ ਜ਼ਿਆਦਾ ਲੋਕ ਹੋਰ ਸੀ ਜੋ ਆਪਣੀ ਜਾਨ ਬਚਾਉਣ ਦੇ ਲਈ ਦਰਖਤ ਦੇ ਪਿੱਛੇ ਲੁਕ ਰਹੇ ਸੀ, ਪਰ ਅੰਤਕਵਾਦੀ ਉੱਥੇ ਵੀ ਪਹੁੰਚ ਜਾਂਦੇ ਨੇ। ਦੋ ਅੰਤਕਵਾਦੀ ਸੀ। ਦੋ ਅੰਤਕਵਾਦੀਆਂ ਨੇ ਪੁੱਛਿਆ ਕਿ ਤੁਹਾਡੇ ਵਿੱਚੋਂ ਜੋ ਮੁਸਲਮਾਨ ਨੇ ਉਹ ਇੱਕ ਪਾਸੇ ਖੜ੍ਹੇ ਹੋ ਜਾਵੋ ਤੇ ਜੋ ਹਿੰਦੂ ਨੇ ਉਹ ਇੱਕ ਪਾਸੇ। ਉਹਨਾਂ ਦੋਵਾਂ ਧਰਮਾਂ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਦਿੱਤਾ। ਫਿਰ ਜੋ ਵੀ ਉਹਨਾਂ ਨੇ ਕਰਨਾ ਸੀ, ਜੋ ਵੀ ਫੈਸਲਾ ਲੈਣਾ ਸੀ, ਕਿਸ ਨੂੰ ਮਾਰਨਾ ਹੈ ਤੇ ਕਿਸ ਨੂੰ ਛੱਡਣਾ ਹੈ, ਉਹ ਆਪਣੇ ਫੈਸਲੇ ਨੂੰ ਕਰ ਲੈਂਦੇ ਨੇ ਅਤੇ ਅੰਤਕਵਾਦੀ ਉੱਥੋਂ ਚਲੇ ਜਾਂਦੇ ਨੇ। ਪਰ ਜਿਹੜਾ ਛੋਟਾ ਜਿਹਾ ਬੱਚਾ ਸੀ, ਉਸ ਬੱਚੇ ਦੇ ਪਿਤਾ ਦੀ ਮੌਤ ਹੋ ਚੁੱਕੀ ਸੀ ਉਸ ਲੜਾਈ ਦੇ ਵਿੱਚ, ਜਿਸ ਦਾ ਛੋਟੇ ਜਿਹੇ ਬੱਚੇ ਨੂੰ ਪਤਾ ਵੀ ਨਹੀਂ ਸੀ, ਜਿਸ ਨੂੰ ਇਹ ਵੀ ਨਹੀਂ ਪਤਾ ਸੀ ਕਿ ਉਸ ਦੇ ਪਿਤਾ ਦੀ ਗਲਤੀ ਕੀ ਹੈ ਅਤੇ ਉਸ ਦੇ ਪਿਤਾ ਨੂੰ ਮਾਰ ਦਿੱਤਾ ਜਾਂਦਾ ਹੈ। ਹੁਣ ਉਸ ਬੱਚੇ ਦੇ ਜੋ ਬੋਲ ਸੀ, ਉਸ ਬੋਲ ਦੀ ਜਿਹੜੀ ਖਬਰ ਸੀ ਦੋਸਤੋ ਬੱਚੇ ਦੇ ਮੂੰਹੋਂ ਨਿਕਲੀ ਸੀ, ਉਹ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਜਾਂਦੀ ਹੈ ਅਤੇ ਜੋ ਵੀ ਇਸ ਕਹਾਣੀ ਨੂੰ ਸੁਣ ਰਿਹਾ ਸੀ, ਸਮਝ ਰਿਹਾ ਸੀ, ਉਹਨਾਂ ਦੀਆਂ ਅੱਖਾਂ 'ਚ ਅੱਥਰੂ ਆ ਰਹੇ ਸੀ। ਆਖਰਕਾਰ ਇਸ ਬੱਚੇ ਦੀ ਅਤੇ ਇਸ ਦੇ ਪਿਤਾ ਦੀ ਕੀ ਗਲਤੀ ਸੀ, ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਓ ਫਤਿਹ ਦੀ ਸਾਂਝ ਪਾਈਏ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਦੋਸਤੋ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਬਹੁਤਾ ਸਮਾਂ ਨਾ ਖਰਾਬ ਕਰਦੇ ਹੋਏ ਆਓ ਲੈ ਚੱਲਦੇ ਹਾਂ ਤੁਹਾਨੂੰ ਅੱਜ ਦੇ ਇਸ ਵੀਡੀਓ ਵੱਲ, ਜੋ ਕਿ ਇੱਕ ਸੱਚੀ ਘਟਨਾ ਦੇ ਆਧਾਰਿਤ ਹੈ। ਜਿਹੜੀ ਘਟਨਾ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਇਹ ਸੱਚੀ ਘਟਨਾ ਜੰਮੂ ਕਸ਼ਮੀਰ ਦੇ ਜ਼ਿਲ੍ਹੇ ਅਨੰਤਨਾਗ ਅਤੇ ਅਨੰਤਨਾਗ ਜ਼ਿਲ੍ਹੇ ਦਾ ਹੀ ਇੱਕ ਪਿੰਡ ਹੈ ਪਹਿਲਗਾਮ। ਦਰਅਸਲ ਪਹਿਲਗਾਮ 'ਚ ਚਾਰ ਭੈਣਾਂ ਦਾ ਇਕਲੌਤਾ ਭਾਈ ਹੁੰਦਾ ਹੈ, ਨਾਮ ਉਸਦਾ ਸ਼ੈਲੇਸ਼ ਕਲਾਥੀਆ ਹੁੰਦਾ ਹੈ, ਜੋ ਕਿ ਗੁਜਰਾਤ ਦੇ ਅਮਰੇਲੀ ਜ਼ਿਲ੍ਹੇ ਦੇ ਪਿੰਡ ਦੁਰਫਾਨੀਆ ਦਾ ਰਹਿਣ ਵਾਲਾ ਹੁੰਦਾ ਹੈ। ਕਿਉਂਕਿ ਉਸਦੀ ਬੈਂਕ ਦੇ ਵਿੱਚ ਨੌਕਰੀ ਲੱਗ ਚੁੱਕੀ ਸੀ, ਇਸ ਲਈ ਉਹ ਬਹੁਤ ਟਾਈਮ ਤੋਂ ਸੂਰਤ ਦੇ ਹਰੀਕੁੰਜ ਚੀਕੋਵਾੜੀ ਵਿੱਚ ਰਹਿਣ ਲੱਗਾ ਸੀ। ਇੱਥੇ ਜਿਹੜੀ ਉਸਦੀ ਬੈਂਕ ਦੇ ਵਿੱਚ ਨੌਕਰੀ ਸੀ।
ਅਤੇ ਉਸਦੇ ਬੱਚੇ ਵੀ, ਇੱਕ ਬੇਟੀ, ਉਸਦੀ ਪਤਨੀ ਵੀ ਉਸਦੇ ਨਾਲ ਰਹਿਣ ਲੱਗਦੇ ਨੇ। ਪਰ ਕੁਝ ਦਿਨ ਪਹਿਲਾਂ ਹੀ ਟਰਾਂਸਫਰ ਹੋ ਜਾਂਦਾ ਹੈ ਉਹਨਾਂ ਦਾ ਮੁੰਬਈ 'ਚ ਅਤੇ ਇਸ ਸਾਲ ਉਸਦਾ ਸਾਲ ਬਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਉਹਨਾਂ ਦਾ ਚੁਤਾਲੀਵਾਂ ਜਨਮ ਦਿਨ ਮਨਾਇਆ ਜਾਣਾ ਸੀ। ਉਹ ਆਪਣੀ ਪਤਨੀ ਦੇ ਨਾਲ ਗੱਲਬਾਤ ਕਰਦਾ ਹੈ ਤਾਂ ਪਤਨੀ ਕਹਿੰਦੀ ਹੈ, ਇਸ ਵਾਰ ਤਾਂ ਕਿਤੇ ਬਾਹਰ ਚੱਲਦੇ ਹਾਂ ਘੁੰਮਣ ਦੇ ਲਈ। ਸਾਰਾ ਪਰਿਵਾਰ ਬੈਠਦਾ ਹੈ, ਮਤਲਬ ਕਿ ਬੇਟਾ, ਬੇਟੀ, ਪਤਨੀ ਪਤਨੀ ਬੈਠ ਜਾਂਦੇ ਨੇ ਤੇ ਫੈਸਲਾ ਕਰਦੇ ਨੇ। ਬੱਚਿਆਂ ਨੂੰ ਪੁੱਛਦੇ ਨੇ ਕਿ ਕਿੱਥੇ ਜਾਣਾ ਪਸੰਦ ਕਰੋਗੇ, ਤਾਂ ਬੱਚੇ ਕਹਿੰਦੇ ਨੇ ਕਿ ਇਸ ਵਾਰ ਤਾਂ ਕਸ਼ਮੀਰ ਚੱਲਦੇ ਹਾਂ। ਜਿਵੇਂ ਹੀ ਕਸ਼ਮੀਰ ਜਾਣ ਦੀ ਗੱਲ ਆਉਂਦੀ ਹੈ ਤਾਂ ਆਖਰਕਾਰ ਉਹ ਸ਼੍ਰੀਨਗਰ ਪਹੁੰਚ ਜਾਂਦੇ ਨੇ। ਸ਼੍ਰੀਨਗਰ ਤੋਂ ਜਿਹੜਾ ਉਹਨਾਂ ਦਾ ਪਹਿਲਾ ਪੜਾਅ ਹੁੰਦਾ ਹੈ ਉਹਨਾਂ ਦਾ, ਉਹ ਪਹਿਲਗਾਮ ਦਾ ਹੁੰਦਾ ਹੈ। ਪਹਿਲ ਦੀ ਉਹ ਬੈਸਟਨ ਘਾਟੀ ਹੁੰਦੀ ਹੈ ਜਿੱਥੇ ਉਹ ਗਏ ਸੀ। ਬਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਦੁਪਹਿਰ ਦੇ ਲਗਭਗ ਢਾਈ ਦੇ ਆਸ-ਪਾਸ ਦਾ ਟਾਈਮ ਹੋ ਰਿਹਾ ਸੀ ਅਤੇ ਜਿਸ ਘਾਟੀ ਨੂੰ ਮਿਨੀ ਸਵਿਟਜ਼ਰਲੈਂਡ ਵੀ ਕਿਹਾ ਜਾਂਦਾ ਹੈ, ਇਸ ਨੂੰ ਦੇਖਣ ਦੇ ਲਈ ਦੂਰ ਦੁਰਾਡੇ ਦੇਸ਼ ਭਰ ਤੋਂ ਲੋਕ ਆਉਂਦੇ ਨੇ। ਇਸ ਖੂਬਸੂਰਤ ਵਾਦੀਆਂ ਨੂੰ ਟਾਈਮ ਨੂੰ ਆਪਣੇ ਮੋਬਾਈਲ ਦੇ ਵਿੱਚ ਕੈਦ ਕਰ ਰਹੇ ਸੀ ਤਾਂ ਉਦੋਂ ਹੀ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਗੋਲੀਆਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਲਗਭਗ ਵੀਹ ਜਣਿਆਂ ਦੀ ਇੱਕ ਝੁੰਡ ਸੀ, ਜਿਸ ਵਿੱਚ ਬੈਂਕ ਦਾ ਕਰਮਚਾਰੀ, ਉਸ ਦੀ ਧੀ, ਉਸ ਦਾ ਬੇਟਾ ਤੇ ਪਤਨੀ, ਉਹ ਆਪਣਾ ਆਪ ਨੂੰ ਬਚਾਉਣ ਦੇ ਲਈ, ਆਪਣੇ ਪਰਿਵਾਰ ਨੂੰ ਬਚਾਉਣ ਦੇ ਲਈ ਦਰਖਤ ਦੇ ਪਿੱਛੇ ਲੁਕ ਜਾਂਦਾ ਹੈ। ਜਿਵੇਂ ਹੀ ਲੁਕਦਾ ਹੈ, ਦੋ ਅੰਤਕਵਾਦੀ ਆਉਂਦੇ ਨੇ। ਜਿਵੇਂ ਦਾ ਉਹਨਾਂ ਦਾ ਪਹਿਰਾਵਾ ਸੀ, ਐਵੇਂ ਲੱਗਦਾ ਸੀ ਕਿ ਜਿਵੇਂ ਉਹ ਪੁਲਿਸ ਵਾਲੇ ਹੋਣ। ਉਹਨਾਂ ਦੇ ਹੱਥਾਂ ਦੇ ਵਿੱਚ ਆਧੁਨਿਕ ਹਥਿਆਰ ਸੀ। ਤਾਂ ਉਹ ਉੱਥੇ ਆ ਕੇ ਕਹਿੰਦੇ ਨੇ ਕਿ ਜੋ ਹਿੰਦੂ ਨੇ ਉਹ ਇੱਕ ਪਾਸੇ ਖੜ੍ਹੇ ਹੋ ਜਾਵੋ ਅਤੇ ਜੋ ਮੁਸਲਮਾਨ ਨੇ ਉਹ ਦੂਜੀ ਸਾਈਡ ਤੇ ਖੜ੍ਹੇ ਹੋ ਜਾਵੋ। ਉਹਨਾਂ ਦੋਨਾਂ ਨੂੰ ਅਲੱਗ-ਅਲੱਗ ਕੀਤਾ ਜਾਂਦਾ ਹੈ ਅਤੇ ਉਸ ਤੋਂ ਤੁਰੰਤ ਬਾਅਦ ਹੀ ਗੋਲੀ ਚਲਾ ਦਿੱਤੀ ਜਾਂਦੀ ਹੈ। ਜਿਸ ਨੂੰ ਉਹਨਾਂ ਨੇ ਮਾਰਨਾ ਸੀ, ਉਹਨਾਂ ਨੂੰ ਮਾਰ ਕੇ ਨਿਕਲ ਜਾਂਦੇ ਨੇ। ਇਹ ਜਿਹੜਾ ਛੋਟਾ ਜਿਹਾ ਬੱਚਾ ਹੁੰਦਾ ਹੈ, ਜਿਸ ਦੀ ਉਮਰ ਲਗਭਗ ਸੱਤ ਤੋਂ ਅੱਠ ਸਾਲ ਦੇ ਕਰੀਬ ਹੈ, ਉਸ ਦੇ ਪਿਤਾ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ ਅਤੇ ਇਹ ਕਹਾਣੀ ਅਤੇ ਖਬਰ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਜਾਂਦੀ ਹੈ। ਦੋਸਤੋ, ਮੀਡੀਆ ਦੇ ਸਾਹਮਣੇ ਜਦੋਂ ਇਹ ਬੱਚਾ ਗੱਲ ਕਰ ਰਿਹਾ ਸੀ, ਉਦੋਂ ਜਿਹੜੇ ਇਸ ਬੱਚੇ ਨੂੰ ਦੇਖ ਰਹੇ ਸੀ, ਉਹਨਾਂ ਦੀ ਅੱਖਾਂ ਦੇ ਵਿੱਚ ਅੱਥਰੂ ਨਹੀਂ ਰੁਕ ਰਹੇ ਸੀ। ਅਜਿਹੀ ਇੱਕ ਕਹਾਣੀ ਹੈ ਪਹਿਲਗਾਮ ਦੇ ਰਹਿਣ ਵਾਲੇ ਸੈਯਦ ਆਦਿਲ ਹੁਸੈਨ ਸ਼ਾਹ ਦੀ। ਹੁਸੈਨ ਸ਼ਾਹ ਜਦੋਂ ਆਪਣੇ ਉਸ ਮਾਲਕ ਨੂੰ ਖੁਸ਼ ਕਰਨ ਦੇ ਲਈ ਘੋੜੇ ਨੂੰ ਆਪਣੇ ਹੀ ਥਾਂ ਤੇ ਛੱਡ ਕੇ ਚਲਿਆ ਜਾਂਦਾ ਹੈ ਅਤੇ ਨਾਲ ਹੀ ਪਹੁੰਚ ਜਾਂਦਾ ਹੈ ਉੱਥੇ ਆਪਣੇ ਮਾਲਕ ਨੂੰ ਦੱਸਣ ਦੇ ਲਈ, ਜਿਨ੍ਹਾਂ ਟੂਰਿਸਟਾਂ ਨੂੰ ਘੁਮਾ ਰਿਹਾ ਸੀ, ਫਿਰਾ ਰਿਹਾ ਸੀ, ਤਾਂ ਜੋ ਉਸ ਨੂੰ ਇਨਾਮ ਮਿਲ ਸਕੇ। ਇਸ ਲਈ ਉਹ ਉੱਥੇ ਜਾਂਦਾ ਹੈ, ਦੇਖਦਾ ਹੈ ਕਿ ਗੋਲੀਆਂ ਚੱਲ ਰਹੀਆਂ ਸੀ। ਉਸਨੇ ਹਿੰਮਤ ਕੀਤੀ। ਉਸਨੇ ਹਿੰਮਤ ਕਰਨ ਤੋਂ ਬਾਅਦ ਆਤੰਕਵਾਦੀਆਂ ਨੂੰ ਕਿਹਾ, ਖੁਦਾ ਦੇ ਵਾਸਤੇ ਤੁਸੀਂ ਇਹ ਸਭ ਕੀ ਕਰ ਰਹੇ ਹੋ?
ਪਤਾ ਨਹੀਂ ਤੁਸੀਂ ਇਹਨਾਂ ਬੇਗੁਨਾਹਾਂ ਨੂੰ ਕਿਉਂ ਮਾਰ ਰਹੇ ਹੋ। ਜਿਵੇਂ ਹੀ ਆਦਿਲ ਨੇ ਇਹ ਗੱਲ ਕਹੀ, ਅੰਤਕਵਾਦੀਆਂ ਦੇ ਕੰਨ ਤੇ ਜੂੰ ਵੀ ਨਹੀਂ ਸਰਕੀ। ਉਹਨਾਂ ਨੂੰ ਇਸ ਗੱਲ ਦੇ ਨਾਲ ਕੋਈ ਵੀ ਫਰਕ ਨਹੀਂ ਪੈ ਰਿਹਾ ਸੀ। ਪਰ ਆਦਿਲ ਨੇ ਹਿੰਮਤ ਕੀਤੀ। ਉਸਨੇ ਸੋਚਿਆ ਕਿ ਕਿਉਂ ਨਾ ਇਸ ਦੀ ਬੰਦੂਕ ਖੋਹ ਕੇ ਇੱਥੋਂ ਭੱਜ ਜਾਵਾਂ ਜਾਂ ਫਿਰ ਪਹਾੜੀ ਤੋਂ ਨੀਚੇ ਫੇਂਕ ਦੇਵਾਂ। ਇਸ ਲਈ ਜਦੋਂ ਆਦਿਲ ਨੇ ਉਸ ਦੀ ਬੰਦੂਕ ਨੂੰ ਖੋਹਣ ਦੀ ਕੋਸ਼ਿਸ਼ ਕੀਤੀ ਤੇ ਉਸ ਅੰਤਕਵਾਦੀ ਨੇ ਆਦਿਲ ਨੂੰ ਵੀ ਨਹੀਂ ਬਖਸ਼ਿਆ। ਉਸ ਦੇ ਛਾਤੀ 'ਚ ਵੀ ਕਈ ਗੋਲੀਆਂ ਨਾਲ ਵਾਰ ਕੀਤੇ, ਉਸ ਦੇ ਸਰੀਰ ਨੂੰ ਵੀ ਗੋਲੀਆਂ ਦੇ ਨਾਲ ਛੱਲੀ ਕਰ ਦਿੱਤਾ। ਆਦਿਲ ਦੀ ਵੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰ ਜਦੋਂ ਉਸ ਦੇ ਮਰਨ ਦੀ ਖਬਰ ਉਸ ਦੇ ਘਰ ਵਾਲਿਆਂ ਤੱਕ ਪਹੁੰਚਦੀ ਹੈ, ਫਿਰ ਪਤਾ ਚੱਲਦਾ ਹੈ ਕਿ ਉਹ ਆਪਣੇ ਪਰਿਵਾਰ ਦਾ ਇਕਲੌਤਾ ਅਜਿਹਾ ਵਿਅਕਤੀ ਸੀ ਜੋ ਕਿ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ ਸੀ। ਉਹ ਘੋੜੇ ਤੇ ਟੂਰਿਸਟਾਂ ਨੂੰ ਬਿਠਾ ਕੇ ਉੱਤੇ ਲਿਜਾਉਣ ਦਾ ਕੰਮ ਕਰਦਾ ਸੀ। ਜੋ ਵੀ ਪੈਸੇ ਕਮਾਉਂਦਾ ਸੀ ਤਾਂ ਉਹ ਪੈਸੇ ਆਪਣੇ ਮਾਲਿਕ ਅਤੇ ਘਰ ਵਾਲਿਆਂ ਨੂੰ ਦੇ ਦਿਆ ਕਰਦਾ ਸੀ। ਜਿਸ ਦਿਨ ਉਸ ਦਾ ਸੰਸਕਾਰ ਹੁੰਦਾ ਹੈ, ਉਸ ਦਿਨ ਕਸ਼ਮੀਰ ਦੇ ਮੁੱਖ ਮੰਤਰੀ ਉੱਥੇ ਪਹੁੰਚਦੇ ਨੇ ਅਤੇ ਉਹ ਕਹਿੰਦੇ ਨੇ ਕਿ ਇਸ ਵਿਅਕਤੀ ਨੇ ਵਾਕਿਆ ਹੀ ਇਸ ਨੇ ਬਲੀਦਾਨ ਦਿੱਤਾ ਹੈ ਅਤੇ ਇਸ ਨੇ ਲੋਕਾਂ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੀ ਕੋਸ਼ਿਸ਼ ਕਾਮਯਾਬ ਨਹੀਂ ਹੋਈ। ਉੱਦਾਂ ਹੀ ਇੱਕ ਨਜ਼ਾਕਤ ਅਲੀ ਹੁੰਦਾ ਹੈ ਜੋ ਕਿ ਪਹਿਲਗਾਮ ਪਿੰਡ ਦਾ ਹੁੰਦਾ ਹੈ, ਜੋ ਕਿ ਕੱਪੜੇ ਵੇਚਿਆ ਕਰਦਾ ਸੀ, ਫੇਰੀ ਲਗਾਇਆ ਕਰਦਾ ਸੀ। ਫੇਰੀ ਲਗਾਉਂਦੇ ਲਗਾਉਂਦੇ ਕਈ ਸਾਲਾਂ ਤੋਂ ਕਦੇ ਛੱਤੀਸਗੜ੍ਹ, ਕਈ ਜ਼ਿਲ੍ਹਿਆਂ ਦੇ ਵਿੱਚ ਪਹੁੰਚ ਜਾਂਦਾ ਹੈ। ਇੱਥੇ ਇੱਕ ਵਿਅਕਤੀ ਹੁੰਦਾ ਹੈ ਜਿਸ ਦਾ ਨਾਮ ਕੁਲਦੀਪ ਇਸਥਾਪਕ ਹੁੰਦਾ ਹੈ, ਜੋ ਕਿ ਛੱਤੀਸਗੜ੍ਹ ਦਾ ਰਹਿਣ ਵਾਲਾ ਹੁੰਦਾ ਹੈ। ਉਸ ਨੂੰ ਇੱਕ ਵਾਰ ਕਹਿੰਦਾ ਹੈ ਕਿ ਸਾਹਿਬ, ਤੁਸੀਂ ਕਦੇ ਕਸ਼ਮੀਰ ਘੁੰਮਣ ਦੇ ਲਈ ਆਓ, ਜਦੋਂ ਤੁਸੀਂ ਆਉਂਗੇ ਤਾਂ ਮੈਂ ਤੁਹਾਨੂੰ ਪੂਰਾ ਕਸ਼ਮੀਰ ਘੁਮਾਵਾਂਗਾ। ਜਦੋਂ ਕੁਲਦੀਪ ਆਪਣੇ ਸਾਥੀਆਂ ਦੇ ਨਾਲ, ਉਹਨਾਂ ਦੇ ਸਾਥੀ ਸ਼ਿਵਾਸ਼, ਹੈਪੀ ਵਧਾਵਨ, ਅਰਵਿੰਦ ਅਗਰਵਾਲ, ਲਗਭਗ ਇਹ ਚਾਰ ਦੋਸਤ ਹੁੰਦੇ ਨੇ। ਚਾਰ ਦੋਸਤਾਂ ਦੇ ਨਾਲ ਇਹਨਾਂ ਦੀ ਟੀਮ ਹੁੰਦੀ ਹੈ, ਦਸ ਤੋਂ ਬਾਰਾਂ ਲੋਕ ਹੁੰਦੇ ਨੇ, ਪਰਿਵਾਰ, ਬੱਚੇ ਵਗੈਰਾ ਸਾਰੇ ਹੁੰਦੇ ਨੇ। ਇਸ ਦੇ ਵਿੱਚ ਹੀ ਦੱਸਿਆ ਜਾਂਦਾ ਹੈ ਕਿ ਗਿਆਰਾਂ ਜਣੇ ਸੀ। ਇਹ ਸੁਣਨ ਵਿੱਚ ਆਇਆ ਸੀ ਕਿ ਜਦੋਂ ਇਹ ਪਹਿਲਗਾਮ ਪਹੁੰਚੇ ਸੀ, ਇਹਨਾਂ ਨੇ ਨਜ਼ਾਕਤ ਅਲੀ ਨੂੰ ਫੋਨ ਕਰ ਦਿੱਤਾ ਸੀ ਅਤੇ ਕਿਹਾ ਕਿ ਨਜ਼ਾਕਤ ਅਲੀ, ਅਸੀਂ ਤੇਰੇ ਪਿੰਡ ਘੁੰਮਣ ਆਏ ਹਾਂ, ਕੀ ਤੂੰ ਸਾਨੂੰ ਘੁਮਾਉਣ ਦੀ ਕੋਸ਼ਿਸ਼ ਕਰੇਗਾ ਜਾਂ ਫਿਰ ਨਹੀਂ? ਨਜ਼ਾਕਤ ਅਲੀ ਨੂੰ ਜਿਵੇਂ ਹੀ ਪਤਾ ਲੱਗਦਾ ਹੈ, ਉਹਨਾਂ ਨੂੰ ਇਹ ਪਤਾ ਲੱਗਦਾ ਹੈ ਕਿ ਇੱਧਰ ਗੋਲੀਬਾਰੀ ਹੋ ਚੁੱਕੀ, ਇੱਕ ਪਾਸੇ ਗੋਲੀਬਾਰੀ ਚੱਲ ਰਹੀ ਸੀ, ਪਰ ਨਜ਼ਾਕਤ ਅਲੀ ਨੇ ਹਿੰਮਤ ਕਰਕੇ ਗੋਲੀਆਂ ਦਾ ਸਾਹਮਣਾ ਕਰਦੇ ਹੋਏ ਇਹਨਾਂ ਗਿਆਰਾਂ ਦੇ ਗਿਆਰਾਂ ਜਣਿਆਂ ਨੂੰ ਅਜਿਹੇ ਰਸਤੇ ਤੋਂ ਬਾਹਰ ਕੱਢ ਦਿੱਤਾ ਜਿੱਥੇ ਗੋਲੀਆਂ ਵੀ ਅਸਰ ਨਹੀਂ ਕਰਦੀਆਂ ਅਤੇ ਇਹ ਗਿਆਰਾਂ ਲੋਕਾਂ ਦੀ ਜਾਨ ਬਚਾਉਂਦਾ ਹੈ। ਜਦੋਂ ਇਹਨਾਂ ਨੇ ਕੁਲਦੀਪ, ਸੁਭਾਸ਼, ਹੈਪੀ, ਅਰਵਿੰਦ ਜਦੋਂ ਇਹਨਾਂ ਨੇ ਪਰਿਵਾਰ ਵਾਲਿਆਂ ਨੂੰ ਦੱਸਿਆ ਜੋ ਕਸ਼ਮੀਰ ਤੋਂ ਸਾਡੇ ਪਿੰਡ ਨਜ਼ਾਕਤ ਅਲੀ ਆਇਆ ਕਰਦਾ ਸੀ ਕੱਪੜੇ ਵੇਚਣ ਦੇ ਲਈ, ਫੇਰੀ ਲਾਉਣ ਦੇ ਲਈ, ਸਾਡੀ ਜਾਨ ਉਸ ਦੀ ਵਜ੍ਹਾ ਦੇ ਨਾਲ ਬਚੀ ਹੈ। ਜਿਵੇਂ ਹੀ ਇਹ ਕਹਾਣੀ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ ਤਾਂ ਨਜ਼ਾਕਤ ਅਲੀ ਦਾ ਨਾਮ ਵੀ ਸਰਤਾਜ ਅਹਿਮਦ ਤਰ੍ਹਾਂ, ਸ਼ਾਹਿਦ ਆਦਿਲ ਦੀ ਤਰ੍ਹਾਂ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਜਾਂਦਾ ਹੈ। ਨਾਲ ਹੀ ਇਸ ਘਟਨਾ ਤੋਂ ਬਾਅਦ ਪੂਰੇ ਹੀ ਦੇਸ਼ ਭਰ 'ਚ ਹਰ ਕੋਈ ਇਸ ਘਟਨਾ ਨੂੰ ਲੈ ਕੇ ਆਪਣੇ ਆਪਣੀ ਪ੍ਰਤੀਕਿਰਿਆਵਾਂ ਦੇ ਰਿਹਾ ਹੈ ਅਤੇ ਅੰਤਕਵਾਦੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰ ਰਿਹਾ ਹੈ। ਇੱਕ ਪਾਸੇ ਜਿਵੇਂ ਇਹ ਘਟਨਾ ਹੁੰਦੀ ਹੈ, ਘਟਨਾ ਤੋਂ ਬਾਅਦ ਇਹ ਪਤਾ ਲੱਗਦਾ ਹੈ ਕਿ ਪਹਿਲਾਂ ਲੋਕ ਲੱਖਾਂ ਦੇ ਵਿੱਚ ਕਸ਼ਮੀਰ ਜਾਇਆ ਕਰਦੇ ਸੀ, ਪਰ ਕੁਝ ਸਾਲਾਂ ਤੋਂ ਉਹ ਕਰੋੜਾਂ ਦੀ ਗਿਣਤੀ ਦੇ ਵਿੱਚ ਲੋਕ ਜਾਣ ਲੱਗੇ ਨੇ। ਇੱਕ ਸਾਲ ਤੋਂ ਦੱਸਿਆ ਜਾ ਰਿਹਾ ਕਿ ਲਗਭਗ ਢਾਈ ਕਰੋੜ ਦੇ ਕਰੀਬ ਲੋਕ ਜਾਣ ਲੱਗੇ ਨੇ। ਪਰ ਜਦੋਂ ਤੋਂ ਇਹ ਘਟਨਾ ਹੋਈ ਹੈ ਪਹਿਲਗਾਮ ਦੀ, ਉਦੋਂ ਤੋਂ ਹੀ ਲੋਕਾਂ ਦੇ ਮਨ ਦੇ ਵਿੱਚ ਇੱਕ ਡਰ ਬੈਠ ਗਿਆ। ਉਹਨਾਂ ਨੂੰ ਲੱਗ ਰਿਹਾ ਹੈ ਕਿ ਜਦੋਂ ਟੂਰਿਸਟ ਹੀ ਸੁਰੱਖਿਅਤ ਨਹੀਂ ਹੈ ਤਾਂ ਉੱਥੇ ਜਾ ਕੇ ਆਖਿਰਕਾਰ ਕੀ ਫਾਇਦਾ। ਪਹਿਲਗਾਮ ਦੀ ਇਸ ਘਟਨਾ ਤੋਂ ਬਾਅਦ ਕੇਂਦਰ ਸਰਕਾਰ ਨੇ ਪਾਕਿਸਤਾਨ ਦੀ ਕਮਰ ਤੋੜਨ ਲਈ ਪੰਜ ਵੱਡੇ ਫੈਸਲੇ ਲਏ ਨੇ। ਉਹਨਾਂ ਫੈਸਲਿਆਂ ਦੀ ਚਾਰੋਂ ਪਾਸੇ ਚਰਚਾ ਵੀ ਹੋ ਰਹੀ ਹੈ। ਜੇਕਰ ਅਸੀਂ ਪਹਿਲੇ ਫੈਸਲੇ ਦੀ ਗੱਲ ਕਰੀਏ, ਪਾਕਿਸਤਾਨ ਸੀਮਾ ਪਾਰ ਅੰਤਕਵਾਦ ਦਾ ਸਮਰਥਨ ਰੋਕਣ ਤੱਕ ਉੱਨੀ ਸੌ ਸੱਠ ਦੀ ਸਿੰਧੂ ਨਦੀ ਸੰਧੀ ਬੰਦ ਕਰ ਦਿੱਤੀ ਗਈ ਹੈ। ਇਸ ਤੋਂ ਬਾਅਦ ਚਾਹੇ ਪਾਕਿਸਤਾਨ 'ਚ ਪੰਜ ਵੱਡੇ ਵੱਡੀ ਨਦੀਆਂ ਚੱਲ ਰਹੀਆਂ ਹੋਣ, ਜਿਵੇਂ ਸਿੰਧੂ ਵਿੱਚ ਚਨਾਬ ਅਤੇ ਰਾਵੀ, ਜਿਹੜੀ ਸਿੰਧੂ ਨਦੀ ਉਸ ਤੋਂ ਸ਼ਹਿਰੀ ਵਾਟਰ ਸਪਲਾਈ ਰੁਕ ਜਾਵੇਗੀ। ਇਸ ਤੋਂ ਹਾਹਾਕਾਰ ਦੀ ਸਥਿਤੀ ਪੈਦਾ ਹੋ ਸਕਦੀ ਹੈ। ਫਸਲਾਂ ਤੇ ਪੈਦਾਵਾਰ ਤੇ ਗਿਰਾਵਟ ਆ ਜਾਵੇਗੀ, ਕਿਉਂਕਿ ਪਾਣੀ ਨਹੀਂ ਹੋਵੇਗਾ ਤਾਂ ਫਸਲ ਕਿਵੇਂ ਉੱਗੇਗੀ। ਬਿਜਲੀ ਦਾ ਉਤਪਾਦਕ ਬੰਦ ਹੋ ਜਾਵੇਗਾ ਤਾਂ ਉਸ ਦੇ ਆਸ-ਪਾਸ ਦੇ ਲੋਕਾਂ ਨੂੰ ਕਿੰਨੀਆਂ ਹੀ ਦਿੱਕਤਾਂ ਹੋ ਸਕਦੀਆਂ ਨੇ। ਬਿਜਲੀ ਨਾ ਆਉਣ ਤਾਂ ਇਸ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਨਾਲ ਹੀ ਦੂਜਾ ਫੈਸਲੇ ਦੀ ਜੇਕਰ ਗੱਲ ਕਰੀਏ, ਅਟਾਰੀ ਬਾਘਾ ਚੈੱਕ ਪੋਸਟ ਨੂੰ ਨਾਲ ਦੀ ਨਾਲ ਬੰਦ ਕਰਵਾ ਦਿੱਤਾ ਗਿਆ। ਜਿਹੜੇ ਲੋਕ ਇੱਧਰ ਆ ਚੁੱਕੇ ਨੇ ਉਹਨਾਂ ਨੂੰ ਇੱਕ ਮਈ ਤੋਂ ਪਹਿਲਾਂ ਵਾਪਸ ਜਾਣ ਦੇ ਲਈ ਕਿਹਾ ਗਿਆ ਹੈ। ਤੀਜਾ ਫੈਸਲਾ ਹੈ ਜੋ ਪਾਕਿਸਤਾਨ ਨਾਗਰਿਕਾਂ ਨੂੰ ਸਾਰ ਵੀਜ਼ਾ ਛੂਟ ਯੋਜਨਾ ਦੇ ਤਹਿਤ ਪ੍ਰਵੇਸ਼ ਦੀ ਇਜਾਜ਼ਤ ਨਹੀਂ ਹੋਵੇਗੀ। ਪਹਿਲਾਂ ਜਾਰੀ ਕੀਤੇ ਹੋਏ ਸਾਰੇ ਹੀ ਵੀਜ਼ੇ ਰੱਦ ਕਰ ਦਿੱਤੇ ਗਏ ਨੇ। ਐਸ ਵੀ ਏ ਐਸ ਵੀਜ਼ੇ ਤੇ ਪਹਿਲਾਂ ਤੋਂ ਭਾਰਤ ਦੇ ਵਿੱਚ ਮੁਸਲਮਾਨ ਨਾਗਰਿਕਾਂ ਨੂੰ ਅਗਲੇ ਅੜਤਾਲੀ ਘੰਟਿਆਂ 'ਚ ਭਾਰਤ ਛੱਡਣ ਦਾ ਆਦੇਸ਼ ਕਰ ਦਿੱਤਾ ਗਿਆ। ਜਦੋਂ ਤੋਂ ਇਹ ਆਦੇਸ਼ ਕੀਤਾ ਹੈ, ਹਜ਼ਾਰਾਂ ਦੀ ਸੰਖਿਆ 'ਚ ਲੋਕ, ਲੱਖਾਂ ਦੇ ਸੰਖਿਆ 'ਚ ਲੋਕ ਇੱਧਰ ਉੱਧਰ ਸਿੱਧੇ ਆਪਣੇ ਘਰ ਵਾਪਸ ਜਾਣ ਦੇ ਲਈ ਕੋਸ਼ਿਸ਼ ਕਰ ਰਹੇ ਨੇ ਅਤੇ ਉੱਧਰੋਂ ਵੀ ਇੱਧਰ ਆਉਣ ਦੀ ਕੋਸ਼ਿਸ਼ ਕਰ ਰਹੇ ਨੇ। ਨਾਲ ਹੀ ਚੌਥਾ ਜਿਹੜਾ ਫੈਸਲਾ ਹੈ, ਦਿੱਲੀ ਸਥਿਤ ਪਾਕਿਸਤਾਨ ਉੱਚ ਆਯੋਗ 'ਚ ਤੈਨਾਤ ਰਕਸ਼ਾ ਤੇ ਸੈਨਿਕ ਆਦਿ ਸਲਾਹਕਾਰਾਂ ਨੂੰ ਪਰਸੋਨਾ ਨੋਟ ਗ੍ਰਾਟਾ ਘੋਸ਼ਿਤ ਕੀਤਾ ਗਿਆ ਹੈ। ਉਹਨਾਂ ਨੂੰ ਇੱਕ ਹਫ਼ਤੇ ਦੇ ਅੰਦਰ ਭਾਰਤ ਛੱਡਣ ਦਾ ਆਦੇਸ਼ ਦੇ ਦਿੱਤਾ ਗਿਆ ਹੈ। ਇਸ ਤਰ੍ਹਾਂ ਭਾਰਤ ਆਪਣੇ ਸਲਾਹਕਾਰਾਂ ਨੂੰ ਉਧਰੋਂ ਵਾਪਸ ਬੁਲਾਵੇਗਾ। ਅਜਿਹੇ ਪੰਜ ਸਹਿਯੋਗੀ ਸਟਾਫ ਵੀ ਵਾਪਸ ਬੁਲਾਇਆ ਜਾਵੇਗਾ। ਇਨ ਪਦਾਂ ਨੂੰ ਹੁਣ ਜ਼ੀਰੋ ਮੰਨਿਆ ਜਾਵੇਗਾ। ਪੰਜਵਾਂ ਵੱਡਾ ਫੈਸਲਾ ਹੈ, ਦੋਵੇਂ ਉੱਚ ਆਯੋਗਾਂ 'ਚ ਕਰਮਚਾਰੀਆਂ ਦੀ ਸੰਖਿਆ ਪਚਵੰਜਾ ਤੋਂ ਘਟਾ ਕੇ ਤੀਹ ਕਰਨ ਦਾ ਫੈਸਲਾ ਲਿਆ ਗਿਆ ਹੈ। ਇਹ ਕਟੌਤੀ ਪੱਚੀ ਮਈ ਤੋਂ ਪ੍ਰਭਾਵਿਤ ਹੋਵੇਗੀ। ਬੜੀ ਸੰਖਿਆ ਦੇ ਵਿੱਚ ਲੋਕਾਂ ਨੇ ਮੰਗ ਕਰਨਾ ਸ਼ੁਰੂ ਕਰ ਦਿੱਤਾ ਹੈ, ਪਾਕਿਸਤਾਨ ਨੂੰ ਜਵਾਬ ਦੇਣਾ ਹੀ ਪਵੇਗਾ। ਨਾਲ ਹੀ ਜਿਵੇਂ ਕਸ਼ਮੀਰ 'ਚ ਟੂਰਿਸਟ ਨਾਲ ਅਜਿਹਾ ਹੋਇਆ ਹੈ, ਆਮ ਲੋਕਾਂ ਦੇ ਨਾਲ ਇੱਦਾਂ ਹੋਇਆ ਹੈ, ਲੋਕਾਂ ਦੇ ਮਨ ਦੇ ਵਿੱਚ ਦਹਿਸ਼ਤ ਅਤੇ ਡਰ ਬੈਠਿਆ ਹੋਇਆ ਹੈ। ਅਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਦੋਂ ਸਰਤਾਜ ਅਹਿਮਦ ਤੇ ਇੱਕ ਮੀਡੀਆ ਵਾਲਾ ਵਾਲੇ ਵਿਅਕਤੀ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਇੱਕ ਸਾਫ਼-ਸਾਫ਼ ਗੱਲ ਕਹੀ ਸੀ ਕਿ ਜਦੋਂ ਤੁਸੀਂ ਆਉਂਦੇ ਹੋ ਸਾਡੇ ਘਰਾਂ ਦੇ ਚਿਰਾਗ ਜਲਦੇ ਨੇ, ਅਸੀਂ ਹਿੰਦੁਸਤਾਨੀ ਹਾਂ, ਤੁਹਾਡੇ ਬਿਨਾਂ ਸਾਡੀ ਜ਼ਿੰਦਗੀ ਅਧੂਰੀ ਹੈ। ਇਸ ਤੋਂ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜਦੋਂ ਕੋਈ ਵੀ ਇੱਕ ਵਿਅਕਤੀ ਕਸ਼ਮੀਰ ਘੁੰਮਣ ਦੇ ਲਈ ਜਾਂਦਾ ਹੈ, ਉਹ ਘੱਟੋ ਘੱਟ ਪੈਸੇ ਵੀ ਤਾਂ ਖਰਚ ਕਰਦਾ ਹੀ ਹੋਵੇਗਾ। ਦਸ ਹਜ਼ਾਰ ਤੋਂ ਘੱਟ ਉਸ ਦਾ ਖਰਚਾ ਹੁੰਦਾ ਹੀ ਨਹੀਂ ਹੋਵੇਗਾ ਅਤੇ ਢਾਈ ਕਰੋੜ ਨਾਲ ਜੇਕਰ ਅਸੀਂ ਗੁਣਾ ਕਰੀਏ ਤਾਂ ਇਹ ਕਮਾਈ ਅਰਬਾਂ ਦੇ ਵਿੱਚ ਬੈਠਦੀ ਹੈ, ਤਾਂ ਇਸ ਨਾਲ ਕਸ਼ਮੀਰ ਨੂੰ ਵੱਡਾ ਨੁਕਸਾਨ ਹੋਵੇਗਾ। ਪਰ ਫਿਲਹਾਲ ਕਸ਼ਮੀਰ ਅਤੇ ਹੋਰ ਜ਼ਿਲ੍ਹਿਆਂ ਦੇ ਵਿੱਚ ਪਾਕਿਸਤਾਨੀ ਮੁਰਦਾਬਾਦ ਦੇ ਬਹੁਤ ਜਨਸੰਖਿਆ ਨੇ ਨਾਅਰੇ ਲਗਾਏ ਅਤੇ ਇਸ ਘਿਨਾਉਣੀ ਹਰਕਤ ਦੇ ਵੀ ਬਹੁਤ ਨਾਅਰੇ ਲਗਾਏ ਨੇ। ਸੋ ਦੋਸਤੋ, ਬਾਕੀ ਤੁਹਾਡਾ ਇਸ ਘਟਨਾ ਬਾਰੇ ਕੀ ਕਹਿਣਾ ਹੈ, ਆਪਣੇ ਰਾਏ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਜੋ ਮੋਦੀ ਨੇ ਕੀਤਾ ਉਹ ਸਹੀ ਹੈ ਜਾਂ ਫਿਰ ਗਲਤ? ਆਪਣੇ ਰਾਏ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।